ਜ਼ਿੰਮੇਵਾਰੀਆਂ ਦੇ ਵਿੱਚ ਵੀ ਸਾਡਾ ਜਿਹੜਾ ਵਾਧਾ ਹੈ, ਪਰਿਵਾਰਕ ਜ਼ਿੰਮੇਵਾਰੀਆਂ, ਔਲਾਦ ਦੀ ਜ਼ਿੰਮੇਵਾਰੀਆਂ ਜਿਹੜੀਆਂ ਨੇ, ਫਿਰ ਉਹ ਗ੍ਰਸਤੀ ਦੇ ਵਿੱਚ ਜਦੋਂ ਅਸੀਂ ਪ੍ਰਵੇਸ਼ ਕਰਦੇ ਹਾਂ ਤਾਂ ਹੀ ਸ਼ੁਰੂਆਤ ਉਹਦੀ ਹੁੰਦੀ ਹੈ।
ਬਾਅਦ ਚ ਕਰਾਂ ਵੀਰੇ, ਹੱਥ ਲੈ ਫੋਟੋ ਕਰਾਇਓ
ਸ਼ਿਵ ਭੋਲਾ
ਕੁੜੀਆ, ਫੋਟੋ ਕਰਾਇਓ।
ਪਹਿਲੀ ਜਿਹੜੀ ਬਰਾਤ ਹੈ ਸਾਡੀ ਲਹਿਰੇ ਗਾਗੇ ਦੀ, ਜਿਹੜੀ ਸਾਡੀ ਬਲਜੀਤ ਹੈ,
ਚੱਲ ਵੀਰੇ।
ਉਹ ਜਿਹੜੀ ਬਰਾਤ ਹੈ ਉਸਦੀ ਚਲੋ ਕਰੋ ਜੀ। ਸੈਕਟਰੀ ਜੈਦੇਵ ਸ਼ਰਮਾ ਜੀ, ਸੱਜਣ ਕੁਮਾਰ ਜੀ।
ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਸਾਰੀ ਟੀਮ ਨੂੰ, ਸ਼ਿਵ ਭੋਲਾ ਸੇਵਾ ਸੰਮਤੀ ਦੇ ਪ੍ਰਧਾਨ ਸਾਹਿਬ ਨੂੰ, ਨਾਲ ਹੀ ਉਹਨਾਂ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ, ਕਿਉਂਕਿ ਉਹਨਾਂ ਦੇ ਮਿਹਨਤ ਸਦਕਾ ਇਹ ਉੱਨੀਵਾਂ ਲਗਾਤਾਰ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਾਏ ਜਾ ਰਹੇ ਹੈ। ਇਸ ਲਈ ਬਹੁਤ ਬਹੁਤ ਮੁਬਾਰਕਬਾਦ ਉਹਨਾਂ ਨੂੰ ਦੇਣਾ ਚਾਹੁੰਦਾ ਸਾਰੀ ਟੀਮ ਨੂੰ, ਤੇ ਨਾਲ ਹੀ ਮੈਂ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਉਹ ਹਮੇਸ਼ਾ ਇਸ ਸੰਸਥਾ ਨੂੰ ਹਮੇਸ਼ਾ ਸਪੋਰਟ ਕਰਦੇ ਰਹੇ ਨੇ, ਪੈ- ਚਾਹੇ ਉਹ ਪੈਸੇ ਦੀ ਗੱਲ ਕਰ ਲਓ, ਚਾਹੇ ਉਹ ਆਰਥਿਕ ਮਦਦ ਦੀ ਗੱਲ ਕਰ ਲਓ, ਤੇ ਭਾਵੇਂ ਉਹ ਕਿਸੇ ਵੀ ਤਰ੍ਹਾਂ ਦੀ ਹੈ, ਹਮੇਸ਼ਾ ਉਹ ਸੰਸਥਾ ਨੂੰ ਮਦਦ ਕਰਦੇ ਰਹੇ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ, ਸਾਰੇ ਸ਼ਹਿਰ ਦੀਆਂ ਜਥੇਬੰਦੀਆਂ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਉਰੇ ਆਪਦੇ ਆਸ਼ੀਰਵਾਦ ਦੇਣ ਇਹ ਸੱਤ ਲੋੜਵੰਦ ਪਰਿਵਾਰਾਂ ਦੀ ਜਿਹੜੀਆਂ ਧੀਆਂ ਦੇ ਵਿਆਹ ਹੋਏ, ਉਹਦੇ ਆਸ਼ੀਰਵਾਦ ਦੇਣ ਪਹੁੰਚੇ ਵੀ ਸੀ। ਇਸ ਕਰਕੇ ਬਹੁਤ ਬਹੁਤ ਮੁਬਾਰਕਬਾਦ ਸਾਰੀ ਟੀਮ ਨੂੰ।
ਸਾਡੀ ਸ਼ਿਵ ਭੋਲੇ ਜੋ ਸੇਵਾ ਸੰਮਤੀ ਹੈ, ਪਿਛਲੇ ਅਠੱਤੀ ਸਾਲਾਂ ਦੇ ਵਿੱਚੋਂ ਧਾਰਮਿਕ ਪ੍ਰੋਗਰਾਮ ਕਰਦੀ ਆ ਰਹੀ ਹੈ, ਜੋ ਕਿ ਪਿਛਲੇ ਉੱਨੀ ਸਾਲਾਂ ਤੋਂ ਲਗਾਤਾਰ ਗਰੀਬ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਵੀ ਕਰਦੇ ਆ ਰਹੇ ਹਾਂ। ਇਹ ਸਾਰਾ ਸ- ਜੋ ਵੀ ਕੰਮ ਹੈ ਪੂਰਾ, ਕਿਉਂਕਿ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਇਹ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਤੇ ਜੋ ਸਾਡੇ ਸਾਥੀ ਨੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਨੇਪਰੇ ਚੜ੍ਹਦਾ ਹੈ। ਦੇਖੋ, ਇਹ ਜੋ ਸਾਡੀ ਧਾਰਮਿਕ ਸੰਸਥਾ ਹੈ, ਇਹ ਹਰ ਸਾਲ ਯਾਨੀ ਕਿ ਜੁੱਤਿਆਂ ਦੀ ਸੇਵਾ ਅਸੀਂ ਮਹਾਸ਼ਿਵਰਾਤਰੀ ਦੇ ਪਰਬ ਤੇ ਕਰਦੇ ਹਾਂ। ਹੋਰ ਵੀ ਜਿੱਥੇ ਕਿਤੇ ਧਾਰਮਿਕ ਪ੍ਰੋਗਰਾਮ ਆਉਂਦੇ ਹਨ, ਜਿਵੇਂ ਕਿ ਨੈਣਾ ਦੇਵੀ, ਮਾਤਾ ਨੈਣਾ ਦੇਵੀ, ਮਾਤਾ ਮਨਸਾ ਦੇਵੀ, ਹਰਿਦੁਆਰ ਕੁੰਭ ਦੇ ਮੇਲੇ ਤੇ, ਇਲਾਹਾਬਾਦ ਕੁੰਭ ਦੇ ਮੇਲੇ ਤੇ, ਜਿੱਥੇ ਵੀ ਸਾਨੂੰ ਗੌਰਮੈਂਟ ਦਾ ਪੱਤਰ ਆਉਂਦਾ ਹੈ, ਉਹ ਸੇਵਾ ਵਾਸਤੇ ਅਸੀਂ ਜਾਂਦੇ ਹਾਂ। ਇਹ ਲੜਕੀਆਂ ਦੇ ਵਿਆਹ ਦੇ ਵਿੱਚ ਸਾਰਾ ਜ਼ਰੂਰਤਮੰਦ ਘਰ ਦਾ ਸਮਾਨ, ਜੋ ਕਿ ਜਿਵੇਂ ਬੈੱਡ, ਪੇਟੀ, ਬੈੱਡ, ਸੋਫਾ, ਅ, ਕੁਰਸੀਆਂ, ਮੇਜ਼, ਭਾਂਡੇ, ਚਾਂਦੀ ਦਾ ਸੈੱਟ, ਸੋਨੇ ਦਾ ਕੋਕਾ, ਇਹ ਸਾਰਾ ਸਮਾਨ ਮਤਲਬ ਚਾਲੀ ਆਈਟਮਾਂ ਦੇ ਲਗਭਗ ਅਸੀਂ ਹੈ ਜੋ ਇਹ ਹਰ ਸਾਲ ਲ- ਲੜਕੀਆਂ, ਜ਼ਰੂਰਤਮੰਦ ਲੜਕੀਆਂ ਨੂੰ ਦਿੰਦੇ ਹਾਂ।
ਉਸ ਤੋਂ ਆਪਾਂ ਨੂੰ ਸਮਝਣੀਆਂ ਪੈਣੀਆਂ ਨੇ ਮੁਸ਼ਕਲਾਂ। ਜੇ ਆਪਾਂ ਪੁਰਾਣੇ ਇਤਿਹਾਸ ਦੀ ਗੱਲ ਕਰੀਏ, ਰਾਣੀ ਝਾਂਸੀ ਹੋਰੀ ਉਸ ਟਾਈਮ ਤੇ ਲੜਾਈ ਕਰਦੀਆਂ ਹੁੰਦੀਆਂ ਸੀ, ਪਰ ਅੱਜ ਸਾਡੀਆਂ ਭੈਣਾਂ ਹਜੇ ਵੀ ਆਪਦੇ ਜਿਹੜੀਆਂ ਹੱਕਾਂ ਤੋਂ ਵਾਂਝੀਆਂ ਨੇ। ਜੇ ਭਗਤ ਸਿੰਘ ਨੇ ਉਦੋਂ ਸ਼ਹਾਦਤ ਦਿੱਤੀ ਸੀ ਤਾਂ ਅੱਜ ਵੀ ਨੌਜਵਾਨ ਰੋਜ਼ਗਾਰ ਲਈ ਜੂਝ ਰਹੇ ਨੇ। ਸੋ ਇਹ ਇੰਨਾ ਗੈਪ ਇੰਨੀਆਂ ਨੇ, ਆਪਾਂ ਉੱਥੇ ਹੀ ਖੜੇ ਹਾਂ। ਅਸੀਂ ਅੱਜ ਵੀ ਜਿਹੜਾ ਰੋਜ਼ਗਾਰ ਵੱਲ ਘੱਟ ਧਿਆਨ ਦੇ ਰਹੇ ਹਾਂ, ਸਰਕਾਰਾਂ ਜੋ ਫ੍ਰੀ ਦੀਆਂ ਚੀਜ਼ਾਂ ਦਿੰਦੇ ਨੇ ਉਹਦੇ ਵੱਲ ਆਪਾਂ ਜ਼ਿਆਦਾ ਧਿਆਨ ਦੇ ਰਹੇ ਹਾਂ। ਮੈਨੂੰ ਲੱਗਦਾ ਸਰਕਾਰ ਤੋਂ ਰੋਜ਼ਗਾਰ ਮੰਗਣਾ ਚਾਹੀਦਾ। ਜੇ ਰੋਜ਼ਗਾਰ ਇੱਕ ਪਰਿਵਾਰ 'ਚ ਮਿਲ ਜੂਗਾ ਤਾਂ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਦਾ। ਇੱਕ ਇੰਡਸਟਰੀ ਵਾਲਾ ਸੱਠ ਸਾਲ ਟੈਕਸ ਪੇ ਕਰਦਾ ਜਿੰਨਾ ਟਾਈਮ ਉਹ ਕੰਮ ਕਰਦਾ, ਪਰ ਜਦੋਂ ਉਹ ਰਿਟਾਇਰ ਹੁੰਦਾ, ਸਰਕਾਰ ਵੱਲੋਂ ਉਹਦੇ ਲਈ ਕੋਈ ਪੈਨਸ਼ਨ, ਕੋਈ ਉਹਦੇ ਲਈ ਰਾਹਤ ਦੀ ਸਕੀਮ ਨਹੀਂ ਦਿੱਤੀ ਜਾਂਦੀ। ਜਿਹੜਾ
ਸਾਹਿਬ, ਸਾਰੇ ਮੈਂਬਰ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਾਥੀ, ਪਹਿਲਾਂ ਤਾਂ ਆਖੋ ਗੱਜ ਵੱਜ ਕੇ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਅੱਜ ਸੱਤ ਪਰਿਵਾਰਾਂ ਦੀਆਂ ਜਿਹੜੀਆਂ ਜੋੜੀਆਂ ਅੱਜ ਬਣਨ ਜਾ ਰਹੀਆਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿਉਂਕਿ ਇਕੱਲੀਆਂ ਸੱਤ ਪਰਿਵਾਰਾਂ ਦੀਆਂ ਜੋੜੀਆਂ ਨਹੀਂ ਹੈਗੀਆਂ, ਇਹ ਸੌ ਪਰਿਵਾਰਾਂ ਦਾ ਮਿਲਣਾ ਹੈ, ਕਿਉਂਕਿ ਸੱਤ ਪਰਿਵਾਰਾਂ 'ਚ ਕਈ ਤਾਂ ਚਾਚੇ ਹੁੰਦੇ ਆ, ਕਿਤੇ ਭੂਆ ਹੁੰਦੀ ਹੈ, ਕਿਤੇ ਮਾਸੀ ਹੁੰਦਾ ਹੈ, ਪਰਿਵਾਰਾਂ ਦਾ ਮਿਲਣਾ ਹੈ। ਇਸ ਕਰਕੇ ਬਹੁਤ ਬਹੁਤ ਮੁਬਾਰਕਬਾਦ ਮੇਰੇ ਭੈਣ ਭਰਾ ਜਿਹੜੇ ਬੈਠੇ ਹੈ, ਉਹਨਾਂ ਨੂੰ ਸ਼ਾਦੀ ਦੀ ਬਹੁਤ ਬਹੁਤ ਮੁਬਾਰਕ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਰੱਖੇ।
ਤੇ ਨਾਲ ਹੀ ਮੈਂ ਪ੍ਰਧਾਨ ਜੀ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਹਰ ਸਾਲ ਉਹ ਇਸੇ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਹੈ, ਸਮਾਜਿਕ ਪ੍ਰੋਗਰਾਮ ਕਰਾਉਂਦੇ ਹੈ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿੰਨਾ ਹੋ ਸਕੇ, ਕਿਉਂਕਿ ਇਹ ਕੋਈ ਰਾਜਨੀਤਿਕ ਮੰਚ ਨਹੀਂ ਹੈ ਵੀ ਸ਼ੁਭੀ ਉਰੇ ਕਾਂਗਰਸੀ ਹੈ ਤਾਂ ਉਹਨੇ ਆ ਕੇ ਵੋਟਾਂ ਦੀ ਗੱਲ ਕਰੂਗਾ ਜਾਂ ਸ਼ੁਭੀ ਉਰੇ ਵੋਟਾਂ ਲਈ ਤੁਹਾਨੂੰ ਕਹੂਗਾ ਕੁਝ ਵੀ। ਮੇਰੀ ਕੋਈ ਉਮੀਦ ਹੁੰਦੀ ਹੈ ਕਿ ਜਿਹੜਾ ਮੰਚ ਹੋਵੇ, ਜਿਹੜੀ ਸਟੇਜ ਹੋਵੇ, ਉਹਦੀ ਮਰਿਆਦਾ ਨੂੰ ਆਪਾਂ ਪੂਰਾ ਰੱਖੀਏ ਵੀ ਕਿਹੜੇ ਕੰਮ ਲਈ ਕਰਿਆ। ਇਸ ਲਈ ਪ੍ਰਧਾਨ ਜੀ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਨੂੰ ਜਦੋਂ ਮਰਜ਼ੀ, ਜਿੱਥੇ ਮਰਜ਼ੀ ਹਾਕ ਮਾਰ ਲਿਓ, ਮੈਂ ਹਮੇਸ਼ਾ ਤੁਹਾਡੇ ਨਾਲ ਖੜਾ ਸੀ, ਖੜਾ ਹਾਂ ਤੇ ਖੜਾ ਰਹਾਂਗਾ।
ਹੋ ਗਿਆ ਜੀ, ਆ ਗਿਆ।